ਹਾਂਜੀ, ਸਤਿ ਸ਼੍ਰੀ ਅਕਾਲ ਜੀ। Chahal collection and Boutique ਤੇ ਸਾਰੀਆਂ ਭੈਣਾਂ ਦਾ ਸਵਾਗਤ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਸਾਡੀ ਲਗਾਤਾਰ ਸੇਲਸ ਦੀਆਂ ਵੀਡੀਓ ਆ ਰਹੀਆਂ ਨੇ, ਜਿਹੜਾ ਕਿ ਬਿਲਕੁਲ ਨਿਊ ਸਟਾਕ ਆ ਤੇ ਬਹੁਤ ਜ਼ਿਆਦਾ ਲੈਸ ਪ੍ਰਾਈਸ ਦੇ ਵਿੱਚ ਤੁਹਾਨੂੰ ਅਸੀਂ ਦੇ ਰਹੇ ਹਾਂ। ਜਿੰਨੀਆਂ ਵੀ ਕਲੈਕਸ਼ਨਾਂ ਦੇ ਰਹੇ ਆ, ਟੌਪ ਦੀਆਂ ਬ੍ਰਾਂਡਾਂ ਦੀਆਂ ਦੇ ਰਹੇ ਆ। ਕੋਈ ਵੀ ਲੋਕਲ ਜਾਂ ਕੁਝ ਵੀ ਵਿਦਆਊਟ ਬ੍ਰਾਂਡ ਅਸੀਂ ਨਹੀਂ ਸੇਲ ਕਰ ਰਹੇ। ਮੇਨ ਸਭ ਤੋਂ ਜ਼ਿਆਦਾ ਜਿਹੜਾ ਸੇਲ ਚੱਲ ਰਹੀ ਹੈ ਰਸ਼ੀਆ ਬ੍ਰਾਂਡ ਤੇ ਆ, Ramtex ਬ੍ਰਾਂਡ ਤੇ ਚੱਲ ਰਹੀ ਹੈ ਜੀ। ਟਿਸਟਾ ਦੇ ਸੂਟ ਬਹੁਤ ਸੋਹਣੇ, ਬਹੁਤ ਪਿਆਰੇ, ਕੋਟਰਾਈਜ਼ ਦੀ ਸੇਲ ਅਸੀਂ ਲਗਾ ਰਹੇ ਹਾਂ। ਤੇ ਬਾਕੀ ਜਿਹੜਾ ਵੂਮੇਡ ਬ੍ਰਾਂਡ ਆ, ਬਹੁਤ ਪਿਆਰਾ, ਬਹੁਤ ਸੋਹਣਾ ਜਿਹੜਾ ਬ੍ਰਾਂਡ ਆ, ਉਹਦੀ ਬਹੁਤ ਸੋਹਣੇ ਸੋਹਣੇ ਸੂਟ ਪਸ਼ਮੀਨੇ ਦੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਤਾਂ ਉਹਨਾਂ ਦੀਆਂ ਲਗਾਤਾਰ ਵੀਡੀਓਜ਼ ਆ ਰਹੀਆਂ ਨੇ। ਇਸੇ ਲਈ ਕਹਿੰਦੇ ਆ ਜੀ ਚੈਨਲ ਦੇ ਨਾਲ ਬਣੇ ਰਹੋ। ਜਿਹੜੀਆਂ ਭੈਣਾਂ ਨਿਊ ਨੇ, ਹਜੇ ਤੱਕ ਨਹੀਂ ਦੇਖੀਆਂ, ਤਿੰਨ ਚਾਰ ਵੀਡੀਓ ਸੇਲ ਦੀਆਂ ਨਿਕਲ ਚੁੱਕੀਆਂ ਨੇ, ਤੁਸੀਂ ਉਹਨਾਂ ਨੂੰ ਵਿਜ਼ਿਟ ਉਹ ਚੈਨਲ ਤੇ ਜਾ ਕੇ ਕਰੋ, ਵੀਡੀਓਜ਼ ਨੂੰ ਚੈੱਕ ਕਰ ਲਓ। ਤੇ ਜਿਹੜੇ ਵੀ ਸੂਟ ਤੁਹਾਨੂੰ ਚਾਹੀਦੇ ਨੇ, ਸਕਰੀਨਸ਼ਾਟ ਲੈ ਕੇ WhatsApp ਦੇ ਨੰਬਰ ਸਾਡੇ ਸਕਰੀਨ ਤੇ ਸ਼ੋ ਹੋ ਰਿਹਾ, ਜਿਨ੍ਹਾਂ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ। ਤੇ ਸੈਕਿੰਡ ਚੀਜ਼ ਇਹ ਆ ਵੀ ਜਿਹੜੀਆਂ ਭੈਣਾਂ ਲਗਾਤਾਰ ਇੱਕ ਤਰੀਕ ਤੋਂ ਲੈ ਕੇ ਤੇਰਾਂ ਤੱਕ ਸਾਡੇ ਕੋਲੋਂ ਲਗਾਤਾਰ ਸ਼ਾਪਿੰਗਸ ਕਰਨਗੀਆਂ, ਸਭ ਤੋਂ ਵੱਧ ਸ਼ਾਪਿੰਗ ਕਰਨਗੀਆਂ, ਤੇ ਉਹਨਾਂ ਨੂੰ ਉਹ ਭੈਣ ਦਾ ਯਾਨੀ ਕਿ ਅਸੀਂ ਕੂਪਨ ਕੱਢਾਂਗੇ ਤੇ ਬਹੁਤ ਸੋਹਣਾ, ਬਹੁਤ ਪਿਆਰਾ ਆਪਾਂ ਉਹਨਾਂ ਨੂੰ ਸੂਟ ਦਵਾਂਗੇ। ਕਹਿੰਦਾ ਕਹਾਉਂਦਾ ਮੈਂ ਹਮੇਸ਼ਾ ਕਹਿੰਦੀ ਆ ਕਿ ਆਏਂ ਨਹੀਂ ਹੈਗਾ ਕਿ ਨਾਰਮਲ ਜਿਹਾ ਸੂਟ ਦੇ ਦਾਂਗੇ, ਪੂਰਾ ਵਧੀਆ ਸੂਟ ਉਹਨਾਂ ਨੂੰ ਮਿਲੂਗਾ। ਬਸ ਬੈਨੀਫਿਟ ਉਹਨਾਂ ਭੈਣਾਂ ਨੇ ਲੈਣੇ ਆ ਜਿਨ੍ਹਾਂ ਨੇ ਸਭ ਤੋਂ ਵੱਧ, ਮਤਲਬ ਕਿ ਇੱਕ ਤਾਂ ਸੇਲ ਜਾਊਗੀ, ਜਿਨ੍ਹਾਂ ਦੇ ਘਰਾਂ 'ਚ ਲੋਹੜੀ ਵਗੈਰਾ ਵਾ, ਕੋਈ ਫੰਕਸ਼ਨ ਆ, ਉਹਨਾਂ ਲਈ ਤਾਂ ਬਹੁਤ ਬੈਨੀਫਿਟ ਆ, ਕਿਉਂਕਿ ਬਹੁਤ ਸੋਹਣੇ ਸੋਹਣੇ ਦੁਪੱਟਿਆਂ ਦੇ ਨਾਲ ਸੂਟ ਬਹੁਤ ਜ਼ਿਆਦਾ ਲੈਸ ਪ੍ਰਾਈਸ ਦੇ ਵਿੱਚ, ਦੋ ਹਜ਼ਾਰ ਦੇ ਸੂਟ, ਹਰੇਕ ਸੂਟ ਦੇ ਵਿੱਚ ਢਾਈ ਸੌ ਤਿੰਨ ਸੌ ਤਾਂ ਹੈਗਾ ਹੀ ਹੈਗਾ, ਉਦੋਂ ਵੱਧ ਆ ਜਾਵੇ ਤਾਂ ਉਦੋਂ ਵੱਧ ਲੈਸ ਵੀ ਅਸੀਂ ਦੇ ਰਹੇ ਹਾਂ। ਠੀਕ ਹੈ ਜੀ। ਤੇ ਬਾਕੀ ਇਦਾਂ ਅੱਜ ਦੀ ਜਿਹੜੀ ਵੀਡੀਓ ਰਹੂਗੀ, ਇਹ ਰਹੂਗੀ ਜੀ Ramtex ਦੇ ਉੱਪਰ। Ramtex ਦਾ ਇਹ ਸਾਢੇ ਬਾਰਾਂ ਸੌ ਸੇਲ ਵਾਲੇ ਸੈੱਟ ਨੇ, ਜਿਹੜੇ ਅਸੀਂ ਸਾਢੇ ਬਾਰਾਂ ਸੌ ਸੇਲ ਕੀਤੇ ਨੇ। ਇਹ ਦੁਬਾਰਾ ਰਿਪੀਟ ਤੇ ਅਸੀਂ ਮੰਗਾਏ ਸੀ, ਕਿਉਂਕਿ ਦੋਨੇ ਡਿਜ਼ਾਈਨਾਂ ਦੀ ਸਾਡੇ ਕੋਲ ਡਿਮਾਂਡ ਬਹੁਤ ਜ਼ਿਆਦਾ ਸੀਗੀ। ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਇਹ ਅਸੀਂ ਦੋਨੇ ਹੀ ਜਾਣੀ ਕਿ ਇਹ ਸੇਲ ਕੀਤੇ ਨੇ। ਇਹਨਾਂ ਦੇ ਕਲਰ, ਜਿੰਨੇ ਕਲਰ ਸਾਡੇ ਕੋਲ ਐਡ ਆਨ ਹੋਏ, ਤਿੰਨ ਤਿੰਨ ਕਲਰ ਦੋਨਾਂ ਦੇ ਵਿੱਚ ਹੈਗੇ ਨੇ। ਸੋ ਇਹਨਾਂ ਵਿੱਚੋਂ ਜਿਹੜੀ ਵੀ ਭੈਣ ਨੂੰ ਜਿਹੜਾ ਵੀ ਪਿਓਰ ਪਸ਼ਮੀਨਾ, Ramtex ਬਹੁਤ ਤਰ੍ਹਾਂ ਦਾ ਫੈਬਰਿਕ ਲੈ ਕੇ ਆਉਂਦਾ, ਇੱਕ ਹੀ ਨਹੀਂ ਲੈ ਕੇ ਆਉਂਦਾ, ਇਹਦੀ ਅਲਪਾਈਨ ਵੀ ਆਉਂਦੀ ਆ, ਠੀਕ ਹੈ ਜੀ, ਲਾਈਟ weight pashmina ਵੀ ਆਉਂਦਾ, ਪਿਓਰ ਪਸ਼ਮੀਨਾ ਅਸੀਂ ਦੇ ਰਹੇ ਹਾਂ। ਹੱਦ ਤੋਂ ਵੱਧ ਭੈਣਾਂ ਨੇ ਇਹ ਵਾਲੇ ਪ੍ਰਿੰਟ ਸਾਡੇ ਕੋਲੋਂ ਬਾਏ ਕੀਤੇ ਹੋਏ ਨੇ। ਤੇ ਹੁਣ ਵੀ ਜਿੰਨਾ ਭੈਣਾਂ ਰਹਿ ਗਈਆਂ ਜਾਂ ਜਿਹੜੀਆਂ ਸਾਡੇ ਨਾਲ ਨਵੀਆਂ ਜੁੜੀਆਂ ਨੇ, ਤਾਂ ਤੁਸੀਂ ਆਪਣੇ ਬਾਏ ਕਰ ਸਕਦੇ ਹੋ। ਪ੍ਰਾਈਸ ਸੇਮ ਰਹੂਗਾ ਸਾਢੇ ਬਾਰਾਂ ਸੌ, ਪਰ ਜੇ ਤੁਸੀਂ ਦੋ ਸੂਟ ਲਓਗੇ ਤਾਂ ਤੁਹਾਡਾ ਬੈਨੀਫਿਟ ਅਸੀਂ ਇਹ ਕਰਨ ਲੱਗੇ ਹਾਂ ਕਿ ਬਾਈ ਸੌ ਦੇ ਵਿੱਚ ਦੋ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣੇ ਆ। ਤੁਸੀਂ ਕੋਈ ਐਕਸਟਰਾ ਚਾਰਜੇਸ ਪੇ ਨਹੀਂ ਕਰਨਾ ਹੈਗਾ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਭੈਣ ਬਣ ਕੇ ਕਮੈਂਟ ਸੋਹਣਾ ਜਿਹਾ ਜਰੂਰ ਕਰਕੇ ਜਾਇਆ ਕਰੋ। ਪਤਾ ਨਹੀਂ ਤੁਸੀਂ ਕਿਉਂ ਕਮੈਂਟ ਕਰਨਾ ਨਹੀਂ ਪਸੰਦ ਕਰਦੇ ਜਾਂ ਵੀਡੀਓ ਨੂੰ ਲਾਈਕ ਕਰਨਾ ਭੁੱਲ ਜਾਂਦੇ ਹੋ, ਪਰ ਜਰੂਰ ਕਰਕੇ ਜਾਇਆ ਕਰੋ। ਇੰਨਾ ਕੁ ਤੁਹਾਡੀ ਇੱਕ ਸਾਡੇ ਲਈ ਹੌਸਲਾ ਅਫਜ਼ਾਈ ਹੈ ਜਿਹੜੀ ਅਸੀਂ ਤੁਹਾਡੇ ਕਮੈਂਟ ਪੜ੍ਹ ਕੇ ਜਾਂ ਤੁਹਾਡੇ ਲਾਈਕ ਤੇ ਸਾਨੂੰ ਵੀ ਹੁੰਦਾ ਕਿ ਹਾਂਜੀ ਸਾਡੀ ਅਸੀਂ ਕੁਝ ਖਾਸ ਜਾਂ ਕੁਝ ਵਧੀਆ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਠੀਕ ਹੈ ਜੀ। ਲਓ, ਅੱਜ ਦੇ ਤੁਹਾਨੂੰ ਮੈਂ ਇੱਕ ਤਾਂ ਪਿਓਰ ਪਸ਼ਮੀਨਾ ਦਿਖਾ ਰਹੀ ਹਾਂ, ਬਾਕੀ ਟਿਸਟਾ ਦੀ ਦਿਖਾਉਂਗੀ ਕੋਟਰਾਈਜ਼, ਟਿਸਟਾ ਦੀ ਕੋਟਰਾਈਜ਼। ਚਾਰ ਹੀ ਸੂਟ ਸਾਡੇ ਕੋਲ ਆ, ਸਟਾਕ ਕਲੀਅਰ ਕਰ ਰਹੇ ਹਾਂ, ਉਹ ਵੀ ਬਹੁਤ ਬੈਨੀਫਿਟ 'ਚ ਤੁਹਾਨੂੰ ਦੇ ਦੇਣੇ ਆ। ਵੀਡੀਓ ਨਾਲ ਲਾਸਟ ਤੱਕ ਬਣੇ ਰਹੋ, ਵੀਡੀਓ ਬਹੁਤ ਸੋਹਣੀ ਆ, ਬਹੁਤ ਪਿਆਰੇ ਪਸ਼ਮੀਨੇ ਦੇ ਸੂਟ ਨੇ ਤੇ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਡਿਜ਼ਾਈਨ ਰਹੇ ਨੇ ਸਾਡੇ। ਆ ਲਓ, ਪਹਿਲਾ ਜਿਹੜਾ ਮੈਂ ਸੂਟ ਤੁਹਾਨੂੰ ਦੇਣ ਲੱਗੀ ਆ Ramtex ਦਾ, ਬਹੁਤ ਪਿਆਰਾ ਕਾਫੀ ਸ਼ੇਡ ਦੇ ਉੱਪਰ ਆ, ਕਾਫੀ ਸ਼ੇਡ ਦਾ ਪ੍ਰਿੰਟ ਰਹੂਗਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਆ ਲਓ ਜੀ, ਇਹਦਾ ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਇਹ ਵਾਲਾ ਸੂਟ ਰਹੂਗਾ। ਸੈਕਿੰਡ ਚੀਜ਼ ਮੈਂ ਨਾਲ ਹੀ ਤੁਹਾਨੂੰ ਮੈਂਸ਼ਨ ਕਰ ਦਿੰਦੀ ਹਾਂ, ਹੁਣ ਕਈ ਭੈਣਾਂ ਨੇ ਕਹਿਣਾ ਇਹਨਾਂ ਦੇ ਨਾਲ ਤੁਸੀਂ ਦੁਪੱਟੇ ਡਾਈ ਕਰਵਾ ਕੇ ਦੇ ਦਿਓ। ਡਾਈ ਅਸੀਂ ਦੁਪੱਟੇ ਕਰਵਾਉਂਦੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੋਊਗੀ, ਬਟ ਤੁਹਾਨੂੰ ਤਿੰਨ ਚਾਰ ਦਿਨ ਰੁਕਣਾ ਪੈਣਾ ਦੁਪੱਟਿਆਂ ਲਈ। ਇਹ ਨਹੀਂ ਹੈਗਾ ਵੀ ਤੁਸੀਂ ਅੱਜ ਆਰਡਰ ਦਿੱਤਾ ਫਿਰ ਦੋ ਦਿਨਾਂ ਬਾਅਦ ਮੈਨੂੰ ਕਹੋ ਦੀਦੀ ਕੋਰੀਅਰ ਨਿਕਲ ਗਿਆ, ਕਿਉਂਕਿ ਡਾਈਆਂ ਤੁਹਾਨੂੰ ਵੀ ਪਤਾ ਮੌਸਮ ਬਹੁਤ ਜ਼ਿਆਦਾ ਖਰਾਬ ਚੱਲ ਰਿਹਾ ਤੇ ਡਾਈਆਂ ਇੰਨੀਆਂ ਓਵਰਲੋਡ ਨੇ ਕਿ ਨਾ ਤਾਂ ਉਹ ਸੁੱਕ ਰਹੀਆਂ ਨੇ, ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਲਾਈਨਿੰਗਾਂ ਦੇ ਵਿੱਚ, ਦੁਪੱਟਿਆਂ ਨੂੰ ਸੁਕਾਉਣ ਦੇ ਵਿੱਚ, ਤੇ ਜਿੰਨਾ ਚਿਰ ਦੁਪੱਟਾ ਸੁੱਕਦਾ ਨਹੀਂ ਉਹਦਾ ਅਸਲੀ ਕਲਰ ਨਿਕਲ ਕੇ ਨਹੀਂ ਆਉਂਦਾ, ਫਿਰ ਉੱਨੀ ਵੀਹ ਦਾ ਫਰਕ ਰਹਿ ਜਾਂਦਾ, ਠੀਕ ਹੈ ਜੀ। ਅਸੀਂ ਵੀ ਉਹਨਾਂ ਨਾਲ ਕਾਹਲੀ ਨਹੀਂ ਕਰ ਸਕਦੇ ਡਾਈ ਵਾਲਿਆਂ ਨਾਲ। ਸੋ ਉਹਦੇ ਕਰਕੇ ਜਿਹੜੀਆਂ ਭੈਣਾਂ ਤਾਂ ਦੋ ਚਾਰ ਦਿਨ ਵੇਟ ਕਰ ਸਕਦੀਆਂ ਨੇ ਵੀ ਅੱਜ ਅਸੀਂ ਆਰਡਰ ਦਿੱਤਾ ਤੇ ਅਸੀਂ ਦੋ ਚਾਰ ਦਿਨ ਵੇਟ ਕਰਾਂਗੇ, ਫਿਰ ਸਾਡੇ ਕੋਲੋਂ ਤੁਹਾਡਾ ਕੋਰੀਅਰ ਡਿਸਪੈਚ ਹੋਊਗਾ, ਫਿਰ ਦੋ ਚਾਰ ਦਿਨ ਤੁਹਾਡੇ ਤੱਕ ਯਾਨੀ ਕਿ ਪੰਜ ਸੱਤ ਦਿਨ ਤੁਹਾਨੂੰ ਬੈਠਣਾ ਪੈਣਾ ਕੋਰੀਅਰ ਲਈ। ਜੇ ਤੁਸੀਂ ਆਪ ਕਰਵਾ ਸਕਦੇ ਹੋ ਤਾਂ ਬਹੁਤ ਵਧੀਆ, ਕਿਉਂਕਿ ਲੋਹੜੀ ਤੱਕ ਮੌਸਮ ਪਤਾ ਨਹੀਂ ਕਿੱਦਾਂ ਦਾ ਰਹੂਗਾ, ਤਾਂ ਉਹਦੇ ਕਰਕੇ ਡਾਈਆਂ 'ਚ ਬਹੁਤ ਪ੍ਰੋਬਲਮ ਆ ਰਹੀ ਆ। ਕਰਾਉਣ 'ਚ ਸਾਨੂੰ ਕੋਈ ਨਹੀਂ, ਜਿਹੜੀਆਂ ਭੈਣਾਂ ਨੂੰ ਨਹੀਂ ਕਾਹਲੀ ਹੋਊ ਤਾਂ ਤੁਸੀਂ ਆਪਣੇ ਦੁਪੱਟਿਆਂ ਲਈ ਆਰਡਰ ਦੇ ਸਕਦੇ ਹੋ, ਠੀਕ ਹੈ ਜੀ। ਨੰਬਰ ਰਹੂਗਾ ਇੱਕ, ਇੱਕ ਨੰਬਰ ਇਹ ਸੂਟ ਰਹੂਗਾ ਕਾਫੀ ਸ਼ੇਡ ਦਾ, ਬਹੁਤ ਪਿਆਰਾ, ਬਹੁਤ ਸੋਹਣਾ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਮੈਂ ਤਿੰਨ ਡਿਜ਼ਾਈਨ ਦੇ ਰਹੀ ਹਾਂ, ਤਿੰਨੇ। ਆਹ ਵਾਲਾ ਸਿੰਗਲ ਸੂਟ ਆ, ਆਹ ਲਓ ਜੀ, ਇਹ ਵਾਲਾ ਰਹੂਗਾ ਸਿੰਗਲ, ਇਹ ਰਹੂਗਾ ਚੈਰੀ ਸ਼ੇਡ ਦੇ ਵਿੱਚ, ਮੈਰੂਨ ਚੈਰੀ ਚੈਰੀ ਜਿਹਾ ਦਾ ਬੇਸ ਰਹੂਗਾ, ਬਹੁਤ ਪਿਆਰਾ, ਬਹੁਤ ਸੋਹਣਾ, ਬਹੁਤ ਸੋਹਣਾ ਕਲਰ ਕੰਟਰਾਸਟ ਆ। ਆਲ ਓਵਰ ਪੰਜ ਮੀਟਰ ਦੀ ਪ੍ਰੋਪਰ ਕੱਟ ਮਿਲ ਰਹੀ ਆ, Ramtex ਦੀ ਬਕਾਇਦਾ ਸਾਰੀ ਮਿਲ ਰਹੀ ਆ, ਯਾਨੀ ਕਿ ਪ੍ਰਿੰਟਿੰਗ ਪਾਇਆ ਹੋਇਆ। ਦੋ ਘੜੀ ਤੁਹਾਨੂੰ ਐਂ ਲੱਗੂਗਾ ਜਿਵੇਂ ਤੁਸੀਂ ਕੋਟਰਾਈਜ਼ ਵੀਅਰ ਕੀਤੀ ਆ, ਇੰਨਾ ਸੋਹਣਾ ਫੈਬਰਿਕ ਆ ਕੋਟਰਾਈ ਵਾਂਗੂ, ਕਿਉਂਕਿ ਇਹਦੇ ਵਿੱਚ ਜਿਹੜੀ ਸੈਲਫ ਬਣੀ ਆ ਲਾਈਨਿੰਗ ਵਾਂਗੂ ਬਣੀ ਹੋਈ ਆ। ਬਹੁਤ ਸੋਹਣਾ ਬੇਸ ਆ, ਬਹੁਤ ਹੀ ਪਿਆਰਾ। ਨੰਬਰ ਇਹਦਾ ਰਹੂਗਾ ਜੀ ਦੋ, ਦੋ ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਨੈਕਸਟ ਇਹਦੇ ਵਿੱਚ ਜਿਹੜਾ ਰਹੂਗਾ ਜੀ, ਨੈਕਸਟ ਇਹਦੇ ਵਿੱਚ ਸ਼ੇਡ ਤੁਹਾਨੂੰ ਦੇ ਰਹੇ ਹਾਂ ਜੀ ਰਸਟ ਸ਼ੇਡ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰਨੇ ਆ ਜਿੰਨਾ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਆ। ਤਿੰਨ ਕਲਰ ਅਸੀਂ ਇਹ ਵਾਲੇ ਡਿਜ਼ਾਈਨ ਦੇ ਤੁਹਾਡੇ ਸਾਹਮਣੇ ਰੱਖੇ ਆ, ਤਿੰਨੇ ਹੀ ਕਲਰ ਬਹੁਤ ਪਿਆਰੇ ਨੇ। ਮੀਡੀਅਮ ਜਿਹਾ ਚਾਰਟ ਆ ਗਿਆ, ਚਾਹੇ ਜਿਹੜੀ ਮਰਜ਼ੀ ਏਜ 'ਚ ਵੀਅਰ ਕਰ ਲਓ, ਗਰਲਿਸ਼ ਲੁੱਕ ਤੇ ਬਣਾਉਣੇ ਆ ਤਾਂ ਵੀ ਰੈਡੀ ਹੋਣਗੇ, ਥੋੜਾ ਜਿਹਾ ਤੁਸੀਂ ਪਲੱਸ ਏਜ ਦੇ ਵਿੱਚੋਂ ਤਾਂ ਵੀ ਬਹੁਤ ਸੋਹਣੇ ਲੱਗਣਗੇ, ਕਿਉਂਕਿ ਆਹ ਸ਼ੇਡ ਕਾਫੀ ਬਹੁਤ ਪਿਆਰਾ, ਬਹੁਤ ਸੋਹਣਾ। ਕਾਫੀ ਸ਼ੇਡ ਹਮੇਸ਼ਾ ਇਸ ਟਾਈਮ ਪੂਰੇ ਫੁੱਲ ਔਨ ਡਿਮਾਂਡ ਤੇ ਰਹਿੰਦਾ ਵਾ, ਤੇ ਕੋਈ ਵੀ ਸੂਟ ਜਾਣੀ ਕਿ ਆ ਜਾਣ। ਇਸ ਤੋਂ ਬਾਅਦ ਜਿਹੜੇ ਮੈਂ ਦਿਖਾਉਣ ਲੱਗੀ ਆ, ਇਹ ਤੁਹਾਨੂੰ ਦਿਖਾਉਂਗੀ, ਜਿਹੜੇ ਤੁਸੀਂ ਆਪਣੇ ਮੰਮਾ ਲਈ ਜਾਂ ਆਪਣੀ ਦਾਦੀ ਲਈ, ਨਾਨੀ ਲਈ, ਕਿਸੇ ਲਈ ਵੀ ਲੈ ਸਕਦੇ ਹੋ। ਓਲਡ ਏਜ ਜਿਹੜੇ ਕਹਿ ਦਿੰਦੇ ਆ ਸਾਨੂੰ ਨਿੱਕੀ ਬੂਟੀ ਦਾ ਸੂਟ ਚਾਹੀਦਾ, ਉਹਨਾਂ ਲਈ ਇਹ ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਆ ਤੇ ਬਹੁਤ ਸੁਪਰ ਹਿੱਟ ਰਿਹਾ। ਹੱਦ ਤੋਂ ਵੱਧ ਭੈਣਾਂ ਨੇ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕੀਤੇ ਹੋਏ ਨੇ। ਤੇ ਇਹਦੇ ਵਿੱਚ ਕਲਰ ਨਾਲ ਮੈਂਸ਼ਨ ਕਰਨਾ ਤੁਸੀਂ ਇਹਨਾਂ ਦੇ। ਕਈ ਵਾਰੀ ਤੁਸੀਂ ਜਿਹੜੀ ਸਾਨੂੰ ਪਿਕ ਸੈਂਡ ਕਰਦੇ ਹੋ, ਕਲਰ ਦਾ ਸਾਨੂੰ ਨਹੀਂ ਪਰਫੈਕਟ ਪਤਾ ਨਹੀਂ ਲੱਗਦਾ। ਸੋ ਉੱਨੀ ਵੀਹ ਦਾ ਅੱਗੇ ਬਹੁਤ ਭੈਣਾਂ ਦੇ ਚੇਂਜ ਹੋ ਕੇ ਗਏ ਆ, ਫਿਰ ਰਿਪੀਟ ਸਾਨੂੰ ਚੇਂਜ ਕਰਨੇ ਪਏ ਆ, ਠੀਕ ਹੈ ਜੀ। ਸੋ ਇਸ ਵਾਰ ਆਪਣਾ ਧਿਆਨ ਰੱਖਿਓ, ਕਲਰ ਸਾਨੂੰ ਪਲੀਜ਼ ਨਾਲ ਮੈਂਸ਼ਨ ਕਰ ਦਿਓ ਪਿਕ ਦੇ ਜਿਹੜਾ ਵੀ ਤੁਸੀਂ, ਮੈਂ ਕਲਰ ਤੁਹਾਨੂੰ ਬੋਲ ਕੇ ਦੱਸੂੰਗੀ ਨਾਲ ਦੀ ਨਾਲ ਜਿਹੜਾ ਇਹ ਅਸਲੀ ਕਲਰ ਆ। ਜਿਵੇਂ ਇਹ ਥੋੜੀ ਜਿਹੀ ਪਿਆਜੀ, ਪਿੰਕ ਪਿਆਜੀ ਟੋਨ ਦੇ ਉੱਪਰ ਆ, ਜਿਵੇਂ ਆਪਾਂ ਪਰਪਲ ਪਿਆਜੀ ਜਿਹੀ ਟੋਨ ਕਹਿ ਦਿੰਦੇ ਆ ਨਾ, ਉਦਾਂ ਦੀ ਟੋਨ ਹੈ ਇਹਦੀ। ਬਹੁਤ ਪਿਆਰੀ, ਬਹੁਤ ਸੋਹਣੀ, ਬਿਲਕੁਲ ਹੀ ਮਿੱਠੇ ਜਿਹੇ ਕਲਰ ਨੇ। ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਪਿਸਤਾ ਕਲਰ। ਆ ਲਓ, ਇਹ ਵੀ ਆਲ ਓਵਰ ਰਹਿਣਗੇ, ਆਲ ਓਵਰ ਪੰਜ ਮੀਟਰ ਦੀ ਪ੍ਰੋਪਰ ਇਹਦੀ ਵੀ ਕੱਟ ਰਹੂਗੀ। ਨੰਬਰ ਇਹਦਾ ਰਹੂਗਾ ਜੀ ਪੰਜ, ਪੰਜ ਨੰਬਰ ਇਹ ਵਾਲਾ ਸੂਟ ਰਹੂਗਾ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਐਂਡ ਨੈਕਸਟ ਜਿਹੜਾ ਮੈਂ ਤੁਹਾਨੂੰ ਦੇਣ ਜਾ ਰਹੀ ਹਾਂ, ਇਹ ਰਹੂਗਾ ਬਲੂ ਸ਼ੇਡ। ਆ ਲਓ ਜੀ, ਇਹ ਰਹੂਗਾ ਬਲੂ ਸ਼ੇਡ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਇਹ ਸਕਾਈ ਬਲੂ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ, ਬਹੁਤ ਸੋਹਣਾ। ਨੰਬਰ ਇਹਦਾ ਰਹੂਗਾ ਛੇ, ਛੇ ਨੰਬਰ ਇਹ ਵਾਲਾ ਸੂਟ ਰਹੂਗਾ। ਚੈੱਕ ਕਰ ਲਓ ਜੀ, ਤਿੰਨੇ ਹੀ ਪ੍ਰਿੰਟ ਬਹੁਤ ਪਿਆਰੇ ਨੇ, ਤਿੰਨੇ ਹੀ ਕਲਰ ਬਹੁਤ ਪਿਆਰੇ ਨੇ। ਪਿਆਜੀ ਟੋਨ ਚਾਰ ਨੰਬਰ ਆ ਜੀ, ਪਿਸਤਾ ਪੰਜ ਨੰਬਰ ਰਹੂਗੀ ਤੇ ਬਲੂ ਟੋਨ ਰਹੂਗੀ ਇਹਦੀ ਛੇ ਨੰਬਰ। ਜਿਹੜਾ ਮਰਜ਼ੀ ਕਲਰ ਲੈ ਲਿਓ, ਤਿੰਨੇ ਹੀ ਟੌਪ ਦੇ ਨੇ। ਬਾਕੀ ਚੁਆਇਸ ਜ਼ਰੂਰ ਰੱਖ ਲਿਓ, ਕਿਉਂਕਿ ਹੁਣ ਲਾਸਟ ਸਟਾਕ ਆ, ਇਸ ਤੋਂ ਬਾਅਦ ਰਿਪੀਟ ਤਾਂ ਆਪਾਂ ਮੰਗਵਾ ਨਹੀਂ ਸਕਦੇ। ਪਿਛਲੀ ਵਾਰ ਬਹੁਤ ਜ਼ਿਆਦਾ ਆਰਡਰਾਂ ਕਰਕੇ ਰਿਪੀਟ ਹੋ ਜਾਂਦੀ ਹੈ ਚੀਜ਼, ਬਟ ਹੁਣ ਲਾਸਟ ਸਟਾਕ ਆ ਜੀ। ਸੋ ਜਿੰਨਾ ਵੀ ਹੋ ਸਕੇ ਉਨੇ ਅਸੀਂ ਪੂਰੇ ਕਰਾਂਗੇ ਜਿੰਨੇ ਸਾਡੇ ਕੋਲ ਅਵੇਲੇਬਲ ਹੋਏ। ਨੈਕਸਟ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਮੈਚਿੰਗ। ਇਹ ਆ ਗਿਆ ਬ੍ਰਾਈਟ ਚਾਰਟ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਸੋ ਜਿੰਨੀ ਵੀ ਭੈਣ ਨੂੰ ਇਹ ਵਾਲੇ, ਇਹ ਗਾਜਰੀ ਟੋਨ ਆ ਜਿਹੜੀ ਇਹ ਵਾਲੀ ਆਪਾਂ ਖੋਲੀ ਆ, ਇਹ ਗਾਜਰੀ ਟੋਨ ਦੇ ਉੱਪਰ ਆ ਤੇ ਇਹਦੇ ਨਾਲ ਸੇਮ ਤੁਹਾਨੂੰ ਮੈਚਿੰਗ ਮਿਲ ਰਹੀ ਆ ਜੀ ਬਾਟਮ, ਮੈਚਿੰਗ ਬਾਟਮ ਮਿਲ ਰਹੀ ਆ। ਨੰਬਰ ਇਹਦਾ ਰਹੂਗਾ ਜੀ ਸੱਤ, ਸੱਤ ਨੰਬਰ। ਇਹ ਢਾਈ ਢਾਈ ਦੀ ਪ੍ਰੋਪਰ ਕੱਟ ਰਹੂਗੀ, ਠੀਕ ਹੈ ਜੀ। ਤੇ ਨਾਲ ਇਹ 'ਚ ਤੁਸੀਂ ਤੁਹਾਨੂੰ ਬੈਨੀਫਿਟ ਅਸੀਂ ਬਹੁਤ ਦੇ ਰਹੇ ਹਾਂ। ਜਿਵੇਂ ਪਹਿਲਾ ਸੈੱਟ ਬਿਲਕੁਲ ਡਿਫਰੈਂਟ ਆ, ਤੁਸੀਂ ਉਹ ਚੋਂ ਇੱਕ ਸੂਟ ਕਰ ਸਕਦੇ ਹੋ, ਠੀਕ ਹੈ ਜੀ।
ਜੇ ਤੁਸੀਂ ਨਾਲ ਮੀਡੀਅਮ ਆਪਣੇ ਕਿਸੇ ਲਈ ਵੀ ਲੈਣਾ, ਓਲਡ ਏਜ ਲਈ, ਆਪਣੀ ਮੰਮਾ ਲਈ, ਕਿਸੇ ਲਈ ਵੀ ਹਨਾ, ਤਾਂ ਤੁਸੀਂ ਇਹਦੇ ਵਿੱਚੋਂ ਇੱਕ ਕਰ ਲਓ। ਜੇ ਤੁਸੀਂ ਬ੍ਰਾਈਟ ਚਾਰਟ ਪਾਉਂਦੇ ਹੋ, ਵਧੀਆ ਸੋਹਣੇ ਕਲਰ ਹਨਾ, ਵੀ ਉੱਠਵੇਂ ਗੁੜਵੇਂ, ਤਾਂ ਤੁਸੀਂ ਇਹਨਾਂ ਵਿੱਚੋਂ ਕਰ ਸਕਦੇ ਹੋ। ਇਹ ਵੀ ਬਹੁਤ ਪਿਆਰੇ, ਬਹੁਤ ਸੋਹਣੇ ਕਲਰ ਆ। ਸੋ ਦੋ ਸੂਟਾਂ ਦੇ ਤੁਹਾਨੂੰ ਬੈਨੀਫਿਟ ਵੀ ਮਿਲ ਰਿਹਾ ਤੇ ਚੁਆਇਸ ਵੀ ਤੁਹਾਡੀ ਡਿਫਰੈਂਟ ਹੋ ਰਹੀ ਹੈ। ਇਹ ਨਹੀਂ ਹੈਗਾ ਵੀ ਇੱਕੋ ਹੀ ਤਰ੍ਹਾਂ ਦੇ ਸੂਟ ਦੇ ਰਹੇ ਆ ਤੇ ਤੁਹਾਨੂੰ ਚੁਆਇਸ ਕਰਨ ਦੇ ਵਿੱਚ ਕੋਈ ਵੀ ਪ੍ਰੋਬਲਮ ਆ ਰਹੀ ਆ। ਇਸੇ ਤਰ੍ਹਾਂ ਇਹਦਾ ਸੇਮ ਪ੍ਰਿੰਟ ਰਹੂਗਾ ਤੇ ਇਹਦਾ ਕਲਰ ਰਹੂਗਾ ਜੀ ਰਸਟ, ਰਸਟ ਸ਼ੇਡ ਰਹੂਗਾ, ਬਹੁਤ ਪਿਆਰਾ, ਬਹੁਤ ਸੋਹਣਾ। ਆ ਲਓ ਜੀ, ਨਾਲ ਇਹਦੇ ਸੇਮ ਆ ਰਹੀ ਹੈ ਦੀ ਬਾਟਮ ਤੇ ਨੰਬਰ ਇਹਦਾ ਰਹੂਗਾ ਜੀ ਅੱਠ, ਅੱਠ ਨੰਬਰ ਇਹ ਵਾਲਾ ਸੂਟ ਰਹੂਗਾ, ਠੀਕ ਹੈ ਜੀ। ਤੇ ਇਹਦੇ ਵਿੱਚ ਥਰਡ ਕਲਰ ਜਿਹੜਾ ਤੁਹਾਨੂੰ ਦੇਣ ਜਾ ਰਹੇ ਆ ਉਹ ਰਹੂਗਾ ਮਸਟਰਡ ਸ਼ੇਡ। ਆ ਲਓ, ਮਸਟਰਡ ਸ਼ੇਡ ਰਹੂਗਾ, ਨਾਲ ਇਹਦੇ ਸੇਮ ਆਊਗੀ ਮਸਟਰਡ ਕਲਰ ਦੀ ਹੋਈ ਬਾਟਮ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਇਹਦਾ ਨੰਬਰ ਰਹੂਗਾ ਜੀ ਨੌ, ਨੌ ਨੰਬਰ ਇਹ ਵਾਲਾ ਸੂਟ ਰਹੂਗਾ। ਰੋਕੀ, ਇੱਕ ਸੂਟ ਹੋਰ ਆ ਜਿਹੜਾ, ਤੇ ਇੱਕ ਸੂਟ ਤੁਹਾਡਾ ਇਹ ਵਾਲਾ ਰਹੂਗਾ। ਇਹ ਸਿੰਗਲ ਆ, ਇਹ ਵੀ ਪੀਸ। ਇਹਦੇ ਵਿੱਚ ਸਾਡੇ ਕੋਲ ਨਾ ਕੋਈ ਕਲਰ ਆ, ਨਾ ਕੋਈ ਅਦਰ ਇਹਦਾ ਕੋਈ ਵੀ ਮਤਲਬ ਕਿ ਪ੍ਰਿੰਟ ਆ। ਇਹ ਵੀ ਸਿੰਗਲ ਆ, ਮੂੰਗੀਆ ਸ਼ੇਡ ਦੇ ਉੱਪਰ ਆ, ਮੂੰਗੀਆ ਸ਼ੇਡ ਰਹੂਗਾ। ਪਰ ਇੰਨੀ ਕੁ ਮੈਂ ਫੇਰ ਰਿਪੀਟ ਕਰ ਰਹੀ ਹਾਂ, ਸਿੰਗਲ ਸੂਟ ਕਿਸੇ ਵੀ ਭੈਣ ਨੇ ਲੈਣਾ ਸਾਢੇ ਬਾਰਾਂ ਸੌ ਹੀ ਲੱਗਣਾ, ਠੀਕ ਹੈ ਜੀ। ਦੋ ਸੂਟ ਮੰਗਾਉਂਦੇ ਹੋ ਤਾਂ ਤੁਹਾਨੂੰ ਬਾਈ ਸੌ ਰੁਪਿਆ ਰੇਟ ਲੱਗੂਗਾ, ਨਹੀਂ ਤਾਂ ਅਦਰਵਾਈਜ਼ ਸਿੰਗਲ ਸੂਟ ਸਾਢੇ ਬਾਰਾਂ ਸੌ ਹੈ, ਕਿਉਂਕਿ ਬਾਈ ਸੌ ਵੀ ਅਸੀਂ ਬਹੁਤ ਕਿਸੇ ਨੇ ਰੇਟ ਨਹੀਂ ਦੇਣਾ, ਕਿਸੇ ਨੇ ਵੀ ਨਹੀਂ। ਅਸੀਂ ਜਸਟ ਵੀ ਪੀਸ ਬਹੁਤ ਘੱਟ ਆ, ਸੋ ਅਸੀਂ ਸਟਾਕ ਕਲੀਅਰ ਕਰ ਰਹੇ ਹਾਂ। ਫਿਰ ਕੋਰੀਅਰ ਦੇ ਚਾਰਜਿਸ ਹੋ ਜਾਂਦੇ ਨੇ ਹਨਾ, ਲਿਫਾਫੇ ਵਗੈਰਾ ਲੱਗਦੇ ਨੇ, ਸੋ ਕਾਫੀ ਉਹ ਖਰਚਾ ਸਾਡਾ ਵੀ ਆਪਣਾ ਉੱਪਰ ਸੂਟ ਦੇ ਆਉਂਦਾ। ਸੋ ਉਸ ਦੇ ਅਕੋਰਡਿੰਗ ਭੈਣ ਬਣ ਕੇ ਤੁਹਾਨੂੰ ਮੈਂ ਫੇਰ ਰਿਪੀਟ ਕਰ ਰਹੀ ਹਾਂ ਕਿ ਸਿੰਗਲ ਸੂਟ ਲੈਣਾ ਤਾਂ ਸਾਢੇ ਬਾਰਾਂ ਸੌ ਦਾ ਵਾ। ਦੋ ਸੂਟ ਜੇ ਤੁਸੀਂ ਲੈਂਦੇ ਹੋ ਤਾਂ ਤੁਹਾਡਾ ਬੈਨੀਫਿਟ ਅਸੀਂ ਇਹ ਕਰ ਸਕਦੇ ਹਾਂ ਕਿ ਬਾਈ ਸੌ ਦੇ ਦੋ ਸੂਟ ਤੁਹਾਨੂੰ ਅਸੀਂ ਦੇ ਸਕਦੇ ਹਾਂ, ਠੀਕ ਹੈ ਜੀ। ਨੰਬਰ ਇਹਦਾ ਰਹੂਗਾ ਜੀ ਦਸ, ਦਸ ਨੰਬਰ ਇਹ ਵਾਲਾ ਸੂਟ ਰਹੂਗਾ। ਹੁਣ ਜਿਹੜੀਆਂ ਭੈਣਾਂ ਹੈਗੀਆਂ ਨੇ ਟਿਸਟਾ ਬ੍ਰਾਂਡ ਦੀਆਂ ਸ਼ੌਕੀਨ, ਠੀਕ ਹੈ ਜੀ, ਉਹਨਾਂ ਲਈ ਅਸੀਂ ਇਹ ਵਾਲੀਆਂ ਚੀਜ਼ਾਂ ਲੈ ਕੇ ਆਏ ਹਾਂ। ਸੋ ਤੁਸੀਂ ਆਪਣੇ ਬੈਨੀਫਿਟ ਲੈ ਲਿਓ। ਸਿਰਫ ਸਾਡੇ ਕੋਲ ਗਿਣਤੀ ਦੇ ਇਹ ਚਾਰ ਸੂਟ ਨੇ, ਇਦੋਂ ਵੱਧ ਸੂਟ ਹੈ ਨਹੀਂ। ਸੇਲ ਇਹਦੀ ਸੀਗੀ ਪੰਦਰਾਂ ਸੌ, ਪੰਦਰਾਂ ਸੌ ਇਹਦੀ ਸੇਲ ਅਸੀਂ ਹੁਣ ਤੱਕ ਕੀਤੀ ਆ। ਇਹਦੇ ਵਿੱਚ ਸਾਡੇ ਕੋਲ ਜਸਟ ਚਾਰ ਸੂਟ ਆ, ਸਟਾਕ ਕਲੀਅਰ ਕਰਨ ਲੱਗੇ ਆ। ਸੋ ਜਿਹੜੀ ਵੀ ਭੈਣ ਨੂੰ ਇਹ ਵਾਲਾ ਸੂਟ ਚਾਹੀਦਾ ਹੋਊਗਾ, ਜੇ ਤਾਂ ਤੁਸੀਂ ਸਿੰਗਲ ਸੂਟ ਮੰਗਾਓਗੇ ਇਹ ਵੀ ਤੁਹਾਨੂੰ ਸੇਮ ਰੇਟ ਹੀ ਲੱਗਣਾ, ਕਿਉਂਕਿ ਇਹਨਾਂ ਚ ਕੱਢਣ ਪਾਉਣ ਨੂੰ ਸਤਾਰਾਂ ਸਤਾਰਾਂ ਸੌ ਤੱਕ ਵਿਕਿਆ। ਜਦੋਂ ਅਸੀਂ ਪੰਦਰਾਂ ਸੌ ਵੇਚਿਆ ਤਾਂ ਮਾਰਕੀਟ ਦੇ ਵਿੱਚ ਟਿਸਟਾ ਬ੍ਰਾਂਡ ਸਭ ਤੋਂ ਟੌਪ ਤੇ ਸਤਾਰਾਂ ਸੌ, ਸਾਢੇ ਸਤਾਰਾਂ ਸੌ ਵਿਦਆਊਟ ਦੁਪੱਟਾ ਵਿਕ ਰਿਹਾ ਸੀਗਾ, ਠੀਕ ਹੈ ਜੀ। ਅਸੀਂ ਉਦੋਂ ਅਸੀਂ ਕਦੇ ਵੀ ਮਾਰਜਨ ਪਿੱਛੇ ਨਹੀਂ, ਅਸੀਂ ਸੇਲ ਪਿੱਛੇ ਭੱਜਦੇ ਹਾਂ। ਸੋ ਤਾਂ ਕਰਕੇ ਤੁਸੀਂ ਆਪਣਾ ਇਹਨਾਂ ਵਿੱਚੋਂ ਹੁਣ ਬੈਨੀਫਿਟ ਜਿਹੜੀ ਵੀ ਭੈਣ ਨੇ ਲੈਣਾ ਉਹ ਤਾਂ ਤੁਸੀਂ ਲੈ ਲਿਓ। ਹੁਣ ਇਹਦੇ ਵਿੱਚ ਤੁਸੀਂ ਇਹ ਤੁਹਾਡੇ ਲਈ ਹੋਊਗਾ ਆ ਲਓ ਜੀ, ਜਿਹੜੀ ਵੀ ਭੈਣ ਨੂੰ ਇਹ ਵਾਲੇ ਟਿਸਟਾ ਬ੍ਰਾਂਡ ਦੀਆਂ ਫੈਨ ਨੇ, ਨਾਲ ਪਿਓਰ ਸੇਮ ਕੋਟਰਾਈਜ਼ ਦੀ ਰਹੂਗੀ ਇਹ ਬਾਟਮ, ਪਿਓਰ ਕੋਟਰਾਈਜ਼ ਦੀ ਤੁਹਾਨੂੰ ਦੇ ਰਹੇ ਹਾਂ ਸ਼ਰਟ। ਕਲਰ ਰਹਿ ਰਿਹਾ ਜੀ ਇਹਦਾ ਮਹਿਰੂਨ, ਪਰ ਇਹਦੇ ਵਿੱਚ ਹੁਣ ਤੁਹਾਨੂੰ ਬੈਨੀਫਿਟ ਇਹ ਮਿਲੂਗਾ, ਸਿੰਗਲ ਸੂਟ ਇਹਦਾ ਲੈਣੇ ਉਹਦਾ ਪੰਦਰਾਂ ਸੌ ਦਾ ਹੀ ਰਹੂਗਾ ਸਿੰਗਲ ਸੂਟ, ਠੀਕ ਹੈ ਜੀ। ਸਿੰਗਲ ਸੂਟ ਹੁਣ ਵੀ ਤੁਹਾਨੂੰ ਪੰਦਰਾਂ ਸੌ ਦਾ ਹੀ ਮਿਲੂਗਾ, ਬਟ ਜੇ ਤੁਸੀਂ ਦੋ ਸੂਟ ਲੈਣੇ ਹੋ ਤਾਂ ਬਣ ਗਏ ਜੀ ਤਿੰਨ ਹਜ਼ਾਰ ਦੇ, ਠੀਕ ਹੈ। ਬਟ ਅਸੀਂ ਤੁਹਾਨੂੰ ਸਤਾਈ ਸੌ ਦੇ ਵਿੱਚ ਦੋ ਸੂਟ ਦੇ ਦੇਣੇ ਆ। ਸੋ ਜਿਹੜੀ ਵੀ ਭੈਣ ਨੂੰ ਚਾਹੀਦਾ ਉਹ ਇਹਦੇ ਵਿੱਚ ਵੀ ਤੁਹਾਨੂੰ ਬੈਨੀਫਿਟ ਇਹ ਮਿਲ ਜਾਣਗੇ। ਦੋ ਕਲਰ ਇਹਦੇ ਵਿੱਚ ਡਾਰਕ ਨੇ, ਦੋ ਹੈਗੇ ਨੇ ਲਾਈਟ। ਹਲੋ, ਇਹਦਾ ਨੈਕਸਟ ਕਲਰ ਦੇਖ ਲਓ, ਦੋ ਕਲਰ ਨੇ ਇਹਦੇ ਵਿੱਚ, ਇੱਕ ਬਲੈਕ ਕਲਰ ਮਿਲੂਗਾ, ਇੱਕ ਮਿਲੂਗਾ ਤੁਹਾਨੂੰ ਇਹ ਮਹਿਰੂਨ ਸ਼ੇਡ, ਠੀਕ ਹੈ ਜੀ। ਇਹਦਾ ਨੰਬਰ ਹੋਊਗਾ ਜੀ ਤੇਰਾਂ, ਤੇਰਾਂ ਨੰਬਰ, ਸੌਰੀ ਬਾਰਾਂ ਨੰਬਰ, ਬਾਰਾਂ ਨੰਬਰ ਇਹ ਵਾਲਾ ਸੂਟ ਰਹੂਗਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਗਿਆਰਾਂ ਤੇ ਬਾਰਾਂ ਨੰਬਰ ਦੋ ਡਾਰਕ ਕਲਰ ਦੇ ਰਹੇ ਆ ਤੇ ਦੋ ਕਲਰ ਦੇ ਰਹੇ ਆ ਜੀ ਇਹਦੇ ਬਿਲਕੁਲ ਲਾਈਟ। ਟਿਸਟਾ ਦਾ ਟੌਪ ਦਾ ਇਹ ਹੈਗਾ ਵਾ ਨੰਬਰ, ਦੇਖੋ ਲਕਸ਼ਮੀ ਬ੍ਰਾਂਡ ਆ, ਮੈਂ ਤੁਹਾਨੂੰ ਬ੍ਰਾਂਡ ਦੀ ਸਟੈਂਪਿੰਗ ਵੀ ਦਿਖਾ ਦਿੰਨੀ ਆ। ਲਕਸ਼ਮੀ ਫੈਬਰਿਕ ਆ ਜਿਹੜਾ ਹੱਦ ਤੋਂ ਵੱਧ, ਜਾਣੀ ਕਿ ਇਹ ਰੇਟਾਂ ਤੇ ਤੁਹਾਨੂੰ ਨਹੀਂ ਮਿਲ ਸਕਦਾ, ਜਿੱਥੋਂ ਮਰਜ਼ੀ ਟਰਾਈ ਕਰ ਲਿਓ, ਉਸ ਤੋਂ ਬਾਅਦ ਸਾਡੇ ਕੋਲੋਂ ਬਾਈ ਕਰ ਲਿਓ, ਪਰ ਅਸੀਂ ਦੇ ਤੁਹਾਨੂੰ ਸਿਰਫ ਚਾਰ ਹੀ ਸੂਟ ਰਹੇ ਆ, ਸੋ ਤਾਂ ਕਰਕੇ ਆਪਣੇ ਫਟਾਫਟ ਆਰਡਰ ਕਰ ਲਿਓ। ਸਕਿਨ ਕਲਰ ਆ ਇਹ, ਬਹੁਤ ਪਿਆਰਾ, ਬਹੁਤ ਸੋਹਣਾ। ਇੱਕ ਲਾਈਟ ਡਾਰਕ ਦਾ ਕੰਬੀਨੇਸ਼ਨ ਬਣਾ ਸਕਦੇ ਹੋ ਜਿਨ੍ਹਾਂ ਨੇ ਦੋ ਲੈਣੇ ਆ, ਜਾਣੀ ਕਿ ਸਕਿਨ ਹੀ ਇਹਦੀ ਬਾਟਮ ਰਹੂਗੀ। ਕੋਟਰਾਈਜ਼ ਦੀ, ਪਿਓਰ ਕੋਟਰਾਈਜ਼ ਆ, ਬਿਲਕੁਲ ਲਾਈਟ weight ਵਾਲੀ। ਜਿਹੜੀਆਂ ਜਾਣੀ ਕਿ ਹੁਣ ਮੈਂ ਇਹ ਹਮੇਸ਼ਾ ਕਹਿੰਦੀ ਹੁੰਦੀ ਹਾਂ, ਜਿਹੜੀਆਂ ਭਾਰੀਆਂ ਹੈਵੀ ਨੇ ਮੇਰੇ ਵਾਂਗੂ ਭੈਣਾਂ, ਵੀ ਸਾਨੂੰ ਹੁੰਦਾ ਸੀ ਅਸੀਂ ਨਹੀਂ ਵੀਅਰ ਕਰ ਸਕਦੇ ਸੀ, ਹੋਰ ਹੈਵੀ ਲੱਗਾਂਗੇ, ਉਹਨਾਂ ਲਈ ਤਾਂ ਟਿਸਟਾ ਨੇ ਬਹੁਤ ਸੋਹਣੇ ਤੋਹਫੇ ਕੱਢੇ ਸੀਗੇ। ਜਾਣੀ ਕਿ ਅਸੀਂ ਮੇਰਾ ਖੁਦ ਦਾ ਸੂਟ ਸਟਿਚ ਹੋਇਆ ਹੋਇਆ ਇਹਦੇ ਨਾਲ ਦਾ, ਹੁਣ ਮੈਂ ਫਸਟ ਟਾਈਮ ਕੋਟਰਾਈਜ਼ ਦਾ ਸੂਟ ਸਟਿਚ ਕੀਤਾ, ਨਹੀਂ ਮੈਂ ਅੱਜ ਤੱਕ ਕੋਟਰਾਈਜ਼ ਨਹੀਂ ਬਣਾਈ ਹੈਗੀ, ਬਟ ਬਹੁਤ ਸੋਹਣਾ, ਬਹੁਤ ਪਿਆਰਾ ਇੱਕ ਤਾਂ ਹੈਗਾ ਇਹ ਬੇਸ ਆ, ਟਿਸਟਾ ਬ੍ਰਾਂਡ ਦੀ ਆ, ਤੇਰਾਂ ਨੰਬਰ ਸੂਟ ਰਹੂਗਾ। ਇਹਦੇ ਨਾਲ ਹੈਗਾ ਚੈਰੀ ਮਹਿਰੂਨੀ ਜਿਹਾ ਟੱਚ, ਇਹਦੇ ਨਾਲ ਹੈਗਾ ਜੀ ਮੂੰਗੀਆ ਜਿਹਾ ਟੱਚ। ਆ ਲਓ, ਏਅਰ ਫੋਰਸ ਬਲੈਕਿਸ਼ ਜਾਂ ਮੂੰਗੀਆ ਜਿਹਾ ਟੱਚ ਆ, ਬਸ ਇਹਦੇ ਥੋੜੀ ਜਿਹੀ ਕਲਰ ਦਾ ਫਰਕ ਆ, ਪ੍ਰਿੰਟ ਬਿਲਕੁਲ ਸੇਮ ਰਹੂਗਾ। ਇਹਦੇ ਵਿੱਚ ਹੁਣ ਜਿਹੜੀ ਭੈਣ ਨੇ ਦੋ ਸੂਟ ਕਰਨੇ, ਇੱਕ ਡਾਰਕ ਕਰ ਸਕਦੇ, ਇੱਕ ਲਾਈਟ, ਦੋਨੇ ਲਾਈਟ ਲੈਣੇ ਆ, ਦੋਨੇ ਡਾਰਕ ਲੈਣੇ ਆ, ਤੁਹਾਡੀ ਆਪਣੀ ਚੋਇਸ ਰਹੂਗੀ, ਪਰ ਬੈਨੀਫਿਟ ਤੁਹਾਨੂੰ ਬਹੁਤ ਸੋਹਣਾ ਦੇ ਰਹੇ ਆ। ਸਤਾਈ ਸੌ ਦੇ ਦੋ ਸੂਟ ਦੇ ਰਹੇ ਆ ਜੀ, ਸਿੰਗਲ ਸੂਟ ਸੇਮ ਰੇਟ ਹੀ ਜਾਊਗਾ ਪੰਦਰਾਂ ਸੌ ਦਾ, ਠੀਕ ਹੈ ਜੀ। ਸੋ ਇਹ ਸੀਗੀ ਸਾਡੀ ਅੱਜ ਦੀ ਕਲੈਕਸ਼ਨ, ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਬਹੁਤ ਸੋਹਣੇ ਬੈਨੀਫਿਟਾਂ ਦੇ ਨਾਲ ਅੱਜ ਦੀ ਕਲੈਕਸ਼ਨ ਅਸੀਂ ਲੈ ਕੇ ਆਏ ਆ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।